ਨਹੀਂ ਲਈ। ਹੁਣ ਇਸ ਸਮੇਂ ਇਹਨਾਂ ਨੂੰ ਕੋਈ ਪੰਥਕ ਪੱਤਾ ਖੇਡਿਆ ਇਹਨਾਂ ਨੇ। ਅੱਜ ਤੱਕ ਤਾਂ ਇਹਨਾਂ ਨੇ ਕਿਸੇ ਪੰਥਕ ਸ਼ਖਸੀਅਤ ਨੂੰ ਕਦੇ ਟਿਕਟ ਹੀ ਨਹੀਂ ਦਿੱਤੀ ਸੀ। ਇਹ ਪਹਿਲੀ ਵਾਰੀ ਇਹਨਾਂ ਨੇ ਟਿਕਟ ਦਿੱਤੀ ਹੈ। ਇਹ ਵੀ ਲੱਭ ਕੇ ਇੱਕ ਧਰਮੀ ਫੌਜੀ ਪਰਿਵਾਰ ਮਿਲਿਆ ਇਹਨਾਂ ਨੂੰ। ਇੱਥੇ 16-17 ਜੀ ਆਪਣੇ ਪਰਿਵਾਰ ਦੇ ਸ਼ਹੀਦ ਕਰਾਉਣ ਵਾਲੇ ਭਾਈ ਗੁਰਬਚਨ ਸਿੰਘ ਮਾਨੋ ਚਾਹਲ ਦੇ ਪਰਿਵਾਰ ਵਿੱਚੋਂ ਕੋਈ ਬੱਚਾ ਨਹੀਂ ਮਿਲਿਆ ਇਹਨਾਂ ਨੂੰ ਇਲੈਕਸ਼ਨ ਲੜਨ ਵਾਸਤੇ। ਇੱਥੇ ਭਾਈ ਪਰਮਜੀਤ ਸਿੰਘ ਪੰਜਵੜ ਹੋਏ, ਭਾਈ ਸੁਖਦੇਵ ਸਿੰਘ ਬੱਬਰ ਹੋਏ, ਭਾਈ ਜਨਰਲ ਲਾਭ ਸਿੰਘ ਹੋਏ, ਭਾਈ ਹਰਜਿੰਦਰ ਸਿੰਘ ਜਿੰਦਾ ਹੋਏ, ਬਾਬਾ ਚਰਨ ਸਿੰਘ ਕਾਰਸੇ ਵਾਲੇ, ਜਿਨ੍ਹਾਂ ਨੂੰ ਦੋ ਜੀਪਾਂ ਦੇ ਨਾਲ ਲੱਤਾਂ ਬੰਨ੍ਹ ਕੇ ਕੱਪੜੇ ਵਾਂਗ ਦਫਾੜ ਕਰਕੇ ਰੱਖਤਾ, ਜਿਨ੍ਹਾਂ ਦੇ ਪੌਣੀ ਦਰਜਨ ਪਰਿਵਾਰ ਦੇ ਮੈਂਬਰ ਝੂਠੇ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ। ਇਹਨਾਂ ਦੇ ਨਾਲ ਕਿਸੇ ਨੇ ਤੁਰਨ ਵਾਸਤੇ ਕਿਸੇ ਨੇ ਹਾਂ ਨਹੀਂ ਭਰੀ ਹੈਗੀ। ਅਖੀਰਾ ਇੱਕ ਧਰਮੀ ਫੌਜੀ ਨੂੰ ਲਿਆਏ ਵਿਚਾਰਿਆਂ ਨੂੰ, ਸਿੱਧਾ ਸਾਦਾ ਪਰਿਵਾਰ ਆ, ਵਿਚਾਰਿਆਂ ਨੂੰ ਲਿਆ ਕੇ ਉਰੇ ਲਾਲਚ ਦੇ ਕੇ ਇੱਥੇ ਲਿਆ ਕੇ ਖੜ੍ਹਾਤਾ ਬਲੀ ਦਾ ਬੱਕਰਾ ਬਣਾਉਣ ਵਾਸਤੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਦਾਸ ਅਮਰਜੀਤ ਸਿੰਘ ਬੜਗੁਜਰਾਂ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਤਹਿਸੀਲ ਅਮਲੋਹ ਤੋਂ ਆਇਆ।
ਜੀ, ਅੱਜ ਇੱਥੇ ਤੁਸੀਂ ਕਿਹੜੀ ਪਾਰਟੀ ਨਾਲ ਪ੍ਰਚਾਰ ਕਰਨ ਆਏ ਹੋ?
ਦੇਖੋ ਜੀ, ਮੈਂ ਕਿਸੇ ਇੱਕ ਪਾਰਟੀ ਦਾ ਮੈਂ ਸਮਰਥਕ ਨਹੀਂ।
ਜੀ।
ਮੈਂ ਸਮੁੱਚੇ ਪੰਥ ਦਾ ਸਮਰਥਕ ਹਾਂ।
ਜੀ।
ਜੂਨ 84 ਤੋਂ ਲੈ ਕੇ ਚੱਲੇ ਹੋਏ ਹਾਂ।
ਜੀ।
ਹਥਿਆਰਬੰਦ ਸੰਘਰਸ਼ ਦੇ ਵਿੱਚ ਗੁਪਤਵਾਸ ਕੱਟੇ ਨੇ, ਪੁਲਿਸ ਤਸ਼ੱਦਦ ਝੱਲੇ ਨੇ, ਨਜ਼ਰਬੰਦੀਆਂ ਕੱਟੀਆਂ ਨੇ ਤੇ ਉਹ ਤੋਂ ਬਾਅਦ ਸਾਰਾ ਕੁਛ ਦੇਖ ਕੇ ਤੇ ਜੋ ਹੁਣ ਸ਼ਾਂਤਮਈ ਤਰੀਕੇ ਦੇ ਨਾਲ ਸਿੱਖ ਸੰਘਰਸ਼ ਚੱਲ ਰਿਹਾ, ਸਿੱਖ ਕੌਮ ਦੇ ਉੱਤੇ ਜੋ ਅੱਤਿਆਚਾਰ ਹੋ ਰਹੇ ਨੇ, ਸਿੱਖ ਕੌਮ ਦੇ ਨਾਲ ਜੋ ਬੇਇਨਸਾਫੀ ਹੋ ਰਹੀ ਹੈ, ਉਸ ਦੇ ਖਿਲਾਫ ਜਿੱਥੇ ਜਿੱਥੇ ਵੀ ਮੋਰਚੇ ਲੱਗਦੇ ਨੇ, ਜਿਵੇਂ ਹੁਣ ਕਿਸਾਨ ਮੋਰਚਾ ਲੱਗਿਆ ਸੀ, ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਦਲ ਖਾਲਸਾ, ਸ਼੍ਰੋਮਣੀ ਅਕਾਲੀ ਦਲ ਪੰਚ ਪ੍ਰਧਾਨੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ, ਜਿੰਨੀਆਂ ਵੀ ਜਥੇਬੰਦੀਆਂ ਵੱਲੋਂ, ਪੰਥਕ ਜਥੇਬੰਦੀਆਂ ਵੱਲੋਂ ਜਿੱਥੇ ਵੀ ਕਿਤੇ ਸਿੱਖ ਕੌਮ ਦੇ ਖਿਲਾਫ ਹੋ ਰਹੀ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਉਠਾਈ ਜਾ ਰਹੀ ਹੈ ਜਾਂ ਕਿਤੇ ਕਿਸੇ ਪੰਥਕ ਉਮੀਦਵਾਰ ਵੱਲੋਂ ਚੋਣ ਲੜੀ ਜਾਂਦੀ ਹੈ ਤੇ ਉੱਥੇ ਜਾ ਕੇ ਮੈਂ ਆਪਣੀਆਂ ਸੇਵਾਵਾਂ ਦਿੰਦਾ।
ਜੀ। ਜੀ।
ਮੈਂ ਸਟੇਜ ਬੁਲਾਰਾ ਵੀ ਹਾਂ, ਮੈਂ ਪੰਥਕ ਰਾਈਟਰ ਵੀ ਹਾਂ ਤੇ ਮੈਂ ਕਿਸੇ ਇੱਕ ਜਥੇਬੰਦੀ ਦੇ ਨਾਲ ਮੈਂ ਸੰਬੰਧਿਤ ਨਹੀਂ, ਨਾ ਮੇਰੇ ਅੱਜ ਤੱਕ ਮੈਂ 41 ਸਾਲ ਦੇ ਵਿੱਚ ਨਾ ਮੈਂ ਕਿਸੇ ਜਥੇਬੰਦੀ ਦਾ ਅੱਜ ਤੱਕ ਕੋਈ ਅਹੁਦਾ ਲਿਆ।
ਜੀ।
ਆਜ਼ਾਦ ਤੌਰ ਦੇ ਉੱਤੇ ਮੈਂ ਪੰਥ ਦੇ ਨਾਲ ਵਿਚਰ ਰਿਹਾ। ਪੰਥ ਦੀ ਜਿਹੜੀ ਵੀ ਗੱਲ ਕਰੂਗਾ, ਚਾਹੇ ਅੱਜ ਝਾੜੂ ਵਾਲੇ ਪਾਰਟੀ ਦਾ ਪ੍ਰਧਾਨ ਬੇਅੰਤ ਸਿੰਘ ਹੈ, ਚਾਹੇ ਸੁਖਬੀਰ ਸਿੰਘ ਬਾਦਲ ਹੈ, ਚਾਹੇ ਭਾਜਪਾ ਪਾਰਟੀ ਹੈ, ਚਾਹੇ ਕਾਂਗਰਸ ਹੈ, ਕੋਈ ਵੀ ਪਾਰਟੀ ਹੈ, ਉਹ ਪੰਥ ਦੀ ਗੱਲ ਕਰਨ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਾਡਾ ਕਿਸੇ ਨਾਲ ਵੱਟ ਦਾ ਰੌਲਾ ਨਹੀਂ ਹੈ। ਅਸੀਂ ਜੋ ਵੀ ਗੱਲ ਕਰ ਰਹੇ ਹਾਂ, ਜਿਹਦੇ ਨਾਲ ਵੀ ਅਸੀਂ ਵਿਚਰ ਰਹੇ ਹਾਂ, ਪੰਥ ਦਾ ਭਲਾ ਕਰਨ ਵਾਲੇ, ਪੰਜਾਬ ਦਾ ਭਲਾ ਕਰਨ ਵਾਲੇ ਦੀ ਅਸੀਂ ਹੱਕ ਦੇ ਵਿੱਚ ਡਟ ਕੇ ਖੜ੍ਹੇ ਹਾਂ।
ਜੀ। ਜੇਕਰ ਆਪਾਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਿੰਸੀਪਲ ਨੇ ਬੀਬੀ ਜੀ, ਉਹ ਧਰਮੀ ਫੌਜੀਆਂ ਦੇ ਪਰਿਵਾਰ ਵਿੱਚੋਂ ਨੇ, ਤੁਸੀਂ ਉੱਧਰ ਫਿਰ ਉਹਨਾਂ ਦਾ ਕੋਈ ਸਾਥ ਨਹੀਂ?
ਦੇਖੋ ਜੀ, ਧਰਮੀ ਫੌਜੀ ਬੀਬੀ ਜੀ ਲੜ ਰਹੇ ਨੇ, ਬਾਦਲ ਸਰਕਾਰ, ਬਾਦਲ ਅਕਾਲੀ ਦਲ ਵੱਲੋਂ ਚੋਣ ਲੜ ਰਹੇ ਨੇ, ਪਰ ਬੀਬੀ ਜੀ ਦਾ ਸਤਿਕਾਰ ਹੈ। ਬੀਬੀ ਜੀ ਇੱਕ ਧਰਮੀ ਫੌਜੀ ਦੇ ਜੀਵਨ ਸਾਥੀ ਨੇ। ਸਾਨੂੰ ਪਰ ਦੁੱਖ ਹੈ ਇਸ ਗੱਲ ਦਾ, ਬੀਬੀ ਜੀ ਨੇ ਸਾਡੇ ਤੱਕ ਪਹੁੰਚ ਨਹੀਂ ਕੀਤੀ। ਸਾਡੇ ਤੱਕ ਪਹੁੰਚ ਕੀਤੀ ਹੁੰਦੀ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਚੋਣ ਲੜਾਉਂਦੇ, ਪਰ ਉਹਨਾਂ ਨੇ ਇੱਕ ਪੰਥ ਦੋਖੀ ਪਰਿਵਾਰ ਜਿਨ੍ਹਾਂ ਨੇ 100 ਸਾਲ ਪੁਰਾਣੀ ਪਾਰਟੀ ਦੇ ਉੱਤੇ, ਸ਼ਹੀਦਾਂ ਦੀ ਜਥੇਬੰਦੀ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਇੱਕ ਪਰਿਵਾਰ ਦਾ ਇਹਨੇ ਕਬਜ਼ਾ ਕੀਤਾ ਹੋਇਆ, ਜਿਨ੍ਹਾਂ ਦੇ ਕੋਲ ਕੋਈ ਵੀ ਪੰਥਕ ਰਵਾਇਤ ਨਹੀਂ ਹੈਗੀ, ਉਸ ਪਾਰਟੀ ਵੱਲੋਂ ਉਹ ਚੋਣ ਲੜ ਰਹੇ ਨੇ ਤੇ ਉਹ ਉਹਨਾਂ ਨੇ ਕੰਮ ਗਲਤ ਕੀਤਾ। ਇਸ ਕਰਕੇ ਅਸੀਂ ਬੀਬੀ ਜੀ ਦਾ ਸਤਿਕਾਰ ਕਰਦੇ ਹਾਂ, ਪਰ ਉਹ ਬੀਬੀ ਜੀ ਦੀ ਜਿੱਤੀ ਹੋਈ ਚੋਣ ਦਾ ਜਿਹੜਾ ਮਿਲਣਾ, ਉਹ ਕ੍ਰੈਡਿਟ ਮਿਲਣਾ, ਉਹ ਬਾਦਲ ਪਰਿਵਾਰ ਨੂੰ ਮਿਲਣਾ, ਕਿਉਂਕਿ ਪਿੱਛੇ ਬਾਦਲ ਪਰਿਵਾਰ ਦਾ ਅੱਜ ਇਸ ਸਮੇਂ ਸਿਰਫ 117 ਸੀਟਾਂ ਦੇ ਵਿੱਚੋਂ ਸਿਰਫ ਇੱਕ ਬੀਬੀ ਗੁਰਨੀਤ ਕੌਰ, ਇੱਕ ਸੌਰੀ, ਵਿਧਾਨ ਸਭਾ ਮੈਂਬਰ ਇੱਕ ਆ ਉਹਨਾਂ ਦੇ ਕੋਲ ਅੱਜ ਤੱਕ ਕੋਈ। ਐਡੀ ਬੜੀ 100 ਸਾਲ ਪੁਰਾਣੀ ਪਾਰਟੀ ਤੇ ਉਹਨਾਂ ਨੇ ਤਹਿਸ ਨਹਿਸ ਕਰਕੇ ਰੱਖ ਦਿੱਤੀ। ਇਸ ਕਰਕੇ ਅਸੀਂ ਬੀਬੀ ਜੀ ਨੂੰ, ਇਸ ਕਰਕੇ ਅਸੀਂ ਮਾਫੀ ਮੰਗਦੇ ਹਾਂ ਬੀਬੀ ਜੀ ਕੋਲੋਂ ਕਿ ਉਹਨਾਂ ਨੇ ਚੋਣ ਠੀਕ ਨਹੀਂ ਕਰੀ ਹੈ ਪਾਰਟੀ ਦੀ। ਹਾਂ, ਬੀਬੀ ਜੀ ਜਿੱਤਣ ਹਾਰਨ ਉਹ ਅੱਗੇ ਨੂੰ ਸਾਡੇ ਕੋਲ ਪਹੁੰਚ ਕਰਨ, ਪੰਥ ਤੱਕ ਪਹੁੰਚ ਕਰਨ, ਅਸੀਂ ਉਹਨਾਂ ਦੀ ਸਪੋਰਟ ਕਰਾਂਗੇ ਤੇ ਉਹਨਾਂ ਨੂੰ ਇਲੈਕਸ਼ਨ ਵੀ ਲੜਾਏਂਗੇ ਤੇ ਉਹਨਾਂ ਵਾਸਤੇ ਅਸੀਂ ਫੰਡ ਵੀ ਜੁਟਾਏਂਗੇ ਸਿੱਖ ਕੌਮ ਕੋਲੋਂ।
ਜੀ,
ਤੇ ਅੱਗੇ ਗੱਲ ਕਰਦੇ ਹਾਂ ਪ੍ਰਕਾਸ਼ ਸਿੰਘ ਬਾਦਲ ਦੀ। ਉਹ ਜਿਸ ਸਮੇਂ ਜੂਨ 84 ਦਾ ਸਾਕਾ ਵਰਤਿਆ, ਕਹਿੰਦੇ ਜੀ ਬਾਦਲ ਨੇ ਆਪਣੇ ਜਰ ਖਰੀਦ ਪ੍ਰੈਸ ਕੋਲੋਂ ਇੱਕ ਪ੍ਰਚਾਰ ਕਰਵਾਇਆ ਬੜਾ ਵੱਡੇ ਪੱਧਰ ਦੇ ਉੱਤੇ ਕਿ ਪ੍ਰਕਾਸ਼ ਸਿੰਘ ਬਾਦਲ ਨੇ BBC London ਨੂੰ ਇੰਟਰਵਿਊ ਦਿੱਤੀ ਸੀ, ਇੱਕ ਇੰਟਰਵਿਊ ਦਿੱਤੀ ਸੀ ਕਿ ਧਰਮੀ ਫੌਜੀ ਬੈਰਕਾਂ ਛੱਡ ਕੇ ਬਾਹਰ ਆ ਜਾਣ। ਪਰ ਉਹਨਾਂ ਨੇ ਕੀ ਉਹ ਇਜ਼ਰਾਈਲ ਦੇ ਯਹੂਦੀਆਂ ਦੇ ਬੱਚੇ ਨੇ ਜਾਂ ਉਹ ਅਫਗਾਨਿਸਤਾਨ ਦੇ ਮੁਸਲਮਾਨਾਂ ਦੇ ਬੱਚੇ ਸੀ ਕਿ ਉਹਨਾਂ ਦੀ ਜ਼ਮੀਰ ਪ੍ਰਕਾਸ਼ ਸਿੰਘ ਬਾਦਲ ਦੇ ਬਿਆਨ ਦੇ ਉੱਤੇ ਹੀ ਜਾਗੀ ਸੀ? ਉਹਨਾਂ ਨੇ ਜੋ ਵੀ ਕੀਤਾ ਹੈ, ਆਪਣੀ ਜ਼ਮੀਰ ਦੀ ਆਵਾਜ਼ ਦੇ ਉੱਤੇ ਕੀਤਾ ਹੈ, ਆਪਣੇ ਧਰਮ ਦੀ ਖਾਤਰ ਕੀਤਾ ਹੈ। ਬਿਲਕੁਲ ਹਾਂ, ਮੰਨਦੇ ਹਾਂ ਅਸੀਂ ਪ੍ਰਕਾਸ਼ ਸਿੰਘ ਬਾਦਲ ਨੇ ਕੋਈ ਬਿਆਨ ਦੇ ਤਾਂ ਦਿੱਤਾ ਹੋਣਾ, BBC ਤੇ ਦੇ ਦਿੱਤਾ ਹੋਣਾ, ਜਾਬਾਂ ਦੇ ਭੇੜ ਇਹ ਮਾਰਦੇ ਰਹਿੰਦੇ ਨੇ, ਉਸ ਸਮੇਂ ਵੀ ਕੋਈ ਜਾਬਾਂ ਦਾ ਭੇੜ ਮਾਰਦਾ ਹੋਊਗਾ, ਪਰ ਬਿਲਕੁਲ ਗਲਤ ਗੱਲ ਹੈ। ਜੇ ਇਹ ਗੱਲ ਸੀ, ਇੰਨੇ ਹਮਦਰਦ ਨੇ ਪ੍ਰਕਾਸ਼ ਸਿੰਘ ਬਾਦਲ, ਤਾਂ ਉਹਨਾਂ ਨੇ ਆਪਣੇ ਪਰਲੋਕ ਗਮਨ ਤੋਂ ਪਹਿਲਾਂ ਪਹਿਲਾਂ ਇਹਨਾਂ ਵਾਸਤੇ ਕੋਈ ਸਿੱਖ ਫੌਜੀਆਂ ਵਾਸਤੇ, ਧਰਮੀ ਫੌਜੀਆਂ ਵਾਸਤੇ ਕੋਈ ਨੌਕਰੀਆਂ ਦਾ ਬੰਦੋਬਸਤ ਕਿਉਂ ਨਹੀਂ ਕੀਤਾ ਹੈਗਾ? ਇਹਨਾਂ ਨੂੰ ਦਰ ਦਰ ਠੋਕਰਾਂ ਖਾਣੀਆਂ ਕਿਉਂ ਪਈਆਂ? ਇਹਨਾਂ ਨੂੰ ਰਿਕਸ਼ੇ ਕਿਉਂ ਚਲਾਉਣੇ ਪਏ? ਇਹਨਾਂ ਨੂੰ ਸਿੱਖ ਫੌਜੀਆਂ ਨੂੰ ਆਪਣੀ ਜਥੇਬੰਦੀ ਧਰਮੀ ਫੌਜੀ ਐਸੋਸੀਏਸ਼ਨ ਦੇ ਨਾਂ ਦੇ ਉੱਤੇ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿਖੇ ਇਹਨਾਂ ਨੂੰ ਆਪਣੇ ਪ੍ਰਧਾਨ ਸਰਦਾਰ ਬਲਦੇਵ ਸਿੰਘ ਖਾਲਸਾ ਦੀ ਅਗਵਾਈ ਦੇ ਵਿੱਚ ਉੱਥੇ ਮਹੀਨਿਆਂ ਬੱਧੀ ਧਰਨਾ ਕਿਉਂ ਦੇਣਾ ਪਿਆ? ਮੈਂ ਉੱਥੇ ਇਹਨਾਂ ਦੀ ਪਾਰਟੀ ਦੇ ਪ੍ਰਧਾਨ, ਧਰਮੀ ਫੌਜੀ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਬਲਦੇਵ ਸਿੰਘ ਖਾਲਸਾ ਜੀ ਦੇ ਨਾਲ ਮੈਂ ਉੱਥੇ ਧਰਨੇ ਦੇ ਉੱਤੇ ਮੈਂ ਵੀ ਸ਼ਾਮਲ ਹੁੰਦਾ ਰਿਹਾ। ਮੈਂ ਉੱਥੇ ਉਹਨਾਂ ਨੂੰ ਇਹ ਸਵਾਲ ਪੁੱਛਿਆ, ਮੈਂ ਪੁੱਛਿਆ, ਖਾਲਸਾ ਜੀ, ਕਿ ਤੁਸੀਂ ਇਹ ਪ੍ਰਕਾਸ਼ ਸਿੰਘ ਬਾਦਲ ਦੇ ਬਿਆਨ ਦੇ ਉੱਤੇ ਤੁਸੀਂ ਨੇ ਇਹ ਬੈਰਕਾਂ ਛੱਡੀਆਂ ਸੀ? ਉਹ ਕਹਿੰਦੇ, ਬਿਲਕੁਲ ਗਲਤ ਗੱਲ ਹੈ, ਅਸੀਂ ਸਿੱਖ ਦੇ ਪੁੱਤ ਹਾਂ, ਅਸੀਂ ਜੋ ਵੀ ਕੀਤਾ ਹੈ ਆਪਣੇ ਧਰਮ ਦੀ ਖਾਤਰ ਕੀਤਾ ਹੈ, ਅੱਗੇ ਨੂੰ ਵੀ ਕਰਾਂਗੇ।
ਸਰ, ਆਹ ਗੱਲ ਚੱਲ ਪਈ ਜੀ, ਹੈ ਨਾ, ਸ਼੍ਰੋਮਣੀ ਕਮੇਟੀ ਨੇ ਕਿੰਨਾ ਚਿਰ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਰਹਿ ਗਿਆ, ਕੋਈ ਸਾਰ ਨਹੀਂ ਲਈ ਜੀ, ਹੈ ਨਾ?
ਨਾ ਜੀ, ਕੋਈ ਸਾਰ ਨਹੀਂ ਲਈ।
ਕੋਈ ਸ਼੍ਰੋਮਣੀ ਕਮੇਟੀ ਵੱਲੋਂ ਨਹੀਂ ਕੋਈ ਉਹਨਾਂ ਨੂੰ ਕੋਈ ਸਹਾਇਤਾ ਮਿਲੀ, ਯਾਨੀ ਕਿ ਧਰਮੀ ਫੌਜੀ ਨੂੰ ਸਿੱਖ ਤਸ਼ੱਦਦ ਬਹੁਤ ਝੱਲਣਾ ਪਿਆ।
ਦੇਖੋ ਜੀ, ਉੱਥੇ 13-14 ਅਰਬ ਰੁਪਈਏ ਦਾ ਉਹਦਾ ਬਜਟ ਹੈ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਿੱਖ ਕੌਮ ਦੀ ਮਿੰਨੀ ਪਾਰਲੀਮੈਂਟ ਦਾ, ਪਰ ਉਸ ਪ੍ਰੋਜੈਕਟ ਨੂੰ ਇਹ ਹਰ ਸਾਲ, ਉਸ ਬਜਟ ਨੂੰ ਹਰ ਸਾਲ ਇਹ ਘਾਟੇ ਦੇ ਵਿੱਚ ਦਿਖਾ ਰਹੇ ਨੇ। ਤੇ ਉਸ ਬਜਟ ਦੇ ਵਿੱਚ ਧਰਮੀ ਫੌਜੀਆਂ ਦੇ ਬੱਚਿਆਂ ਵਾਸਤੇ ਇਹਨਾਂ ਨੇ ਕੋਈ ਉੱਥੇ ਵਿੱਦਿਅਕ ਅਦਾਰਿਆਂ ਦੇ ਵਿੱਚ ਕੋਈ ਸੀਟਾਂ ਰਿਜ਼ਰਵ ਨਹੀਂ ਰੱਖੀਆਂ ਜਾਂ ਵੀ ਜਿੱਥੇ ਉਹ ਆਪਣੀ ਪੜ੍ਹਾਈ ਕਰ ਸਕਣ, ਵਧੀਆ ਪੜ੍ਹਾਈ ਕਰਕੇ ਆਪਣਾ ਭਵਿੱਖ ਸੁੰਦਰ ਬਣਾ ਸਕਣ। ਦੇਖੋ ਜੀ ਖਾਲਸਾ ਜੀ, ਗੱਲ ਇਹ ਹੈ ਬਈ ਜਿਹਦੇ ਕੋਲ 5-7 ਕਿੱਲੇ ਜ਼ਮੀਨ ਦੇ ਨੇ, ਉਹ ਬੰਦਾ ਆਪਣੇ ਬੱਚੇ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਮਿਲਟਰੀ ਵਿੱਚ ਨਹੀਂ ਜਾਂਦਾ ਹੈਗਾ। ਇਹ ਮਿਲਟਰੀ ਦੀ ਨੌਕਰੀ ਆਪਣੇ ਪਰਿਵਾਰ ਤੋਂ ਬਾਹਰ ਰਹਿ ਕੇ, ਸੈਂਕੜੇ ਕਿਲੋਮੀਟਰ ਬਾਹਰ ਰਹਿ ਕੇ ਉਹ ਬੰਦਾ ਕਰਦਾ, ਦਿਲ ਦੇ ਉੱਤੇ ਪੱਥਰ ਧਰ ਕੇ ਆਪਣੇ ਬੱਚਿਆਂ ਨੂੰ ਛੱਡ ਕੇ ਜਾਂਦਾ, ਜਿਹਦੇ ਕੋਲ ਰੋਟੀ ਰੋਜ਼ੀ ਦਾ ਕੋਈ ਸਾਧਨ ਨਹੀਂ ਹੈਗਾ। ਇਸ ਕਰਕੇ ਉਹ ਫੌਜੀਆਂ ਨੇ, ਗਰੀਬ ਘਰਾਂ ਦੇ ਫੌਜੀ ਸੀ ਜਿੰਨੇ ਵੀ ਹੈਗੇ ਸੀ ਉਹ, ਉਹਨਾਂ ਦੀ ਕੋਈ ਸਾਰ ਨਹੀਂ ਲਈ। ਹੁਣ ਇਸ ਸਮੇਂ ਇਹਨਾਂ ਨੂੰ ਕੋਈ ਪੰਥਕ ਪੱਤਾ ਖੇਡਿਆ ਇਹਨਾਂ ਨੇ। ਅੱਜ ਤੱਕ ਤਾਂ ਇਹਨਾਂ ਨੇ ਕਿਸੇ ਪੰਥਕ ਸ਼ਖਸੀਅਤ ਨੂੰ ਕਦੇ ਟਿਕਟ ਹੀ ਨਹੀਂ ਦਿੱਤੀ ਸੀ। ਇਹ ਪਹਿਲੀ ਵਾਰੀ ਇਹਨਾਂ ਨੇ ਟਿਕਟ ਦਿੱਤੀ ਹੈ। ਇਹ ਵੀ ਲੱਭ ਕੇ ਇੱਕ ਧਰਮੀ ਫੌਜੀ ਪਰਿਵਾਰ ਮਿਲਿਆ ਇਹਨਾਂ ਨੂੰ। ਇੱਥੇ 16-17 ਜੀ ਆਪਣੇ ਪਰਿਵਾਰ ਦੇ ਸ਼ਹੀਦ ਕਰਾਉਣ ਵਾਲੇ ਭਾਈ ਗੁਰਬਚਨ ਸਿੰਘ ਮਾਨੋ ਚਾਹਲ ਦੇ ਪਰਿਵਾਰ ਵਿੱਚੋਂ ਕੋਈ ਬੱਚਾ ਨਹੀਂ ਮਿਲਿਆ ਇਹਨਾਂ ਨੂੰ ਇਲੈਕਸ਼ਨ ਲੜਨ ਵਾਸਤੇ। ਇੱਥੇ ਭਾਈ ਪਰਮਜੀਤ ਸਿੰਘ ਪੰਜਵੜ ਹੋਏ, ਭਾਈ ਸੁਖਦੇਵ ਸਿੰਘ ਬੱਬਰ ਹੋਏ, ਭਾਈ ਜਨਰਲ ਲਾਭ ਸਿੰਘ ਹੋਏ, ਭਾਈ ਹਰਜਿੰਦਰ ਸਿੰਘ ਜਿੰਦਾ ਹੋਏ, ਬਾਬਾ ਚਰਨ ਸਿੰਘ ਕਾਰਸੇ ਵਾਲੇ, ਜਿਨ੍ਹਾਂ ਨੂੰ ਦੋ ਜੀਪਾਂ ਦੇ ਨਾਲ ਲੱਤਾਂ ਬੰਨ੍ਹ ਕੇ ਕੱਪੜੇ ਵਾਂਗ ਦਫਾੜ ਕਰਕੇ ਰੱਖਤਾ, ਜਿਨ੍ਹਾਂ ਦੇ ਪੌਣੀ ਦਰਜਨ ਪਰਿਵਾਰ ਦੇ ਮੈਂਬਰ ਝੂਠੇ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ। ਇਹਨਾਂ ਦੇ ਨਾਲ ਕਿਸੇ ਨੇ ਤੁਰਨ ਵਾਸਤੇ ਕਿਸੇ ਨੇ ਹਾਂ ਨਹੀਂ ਭਰੀ ਹੈਗੀ। ਅਖੀਰਾ ਇੱਕ ਧਰਮੀ ਫੌਜੀ ਨੂੰ ਲਿਆਏ ਵਿਚਾਰਿਆਂ ਨੂੰ, ਸਿੱਧਾ ਸਾਦਾ ਪਰਿਵਾਰ ਆ, ਵਿਚਾਰਿਆਂ ਨੂੰ ਲਿਆ ਕੇ ਉਰੇ ਲਾਲਚ ਦੇ ਕੇ ਇੱਥੇ ਲਿਆ ਕੇ ਖੜ੍ਹਾ ਤਾ ਬਲੀ ਦਾ ਬੱਕਰਾ ਬਣਾਉਣ ਵਾਸਤੇ। ਉਹ ਪਰਿਵਾਰ ਨੂੰ ਚਾਹੀਦਾ ਸੀ ਪਹਿਲਾਂ, ਹੁਣ ਉਸ ਪਰਿਵਾਰ ਨੂੰ ਇਹ ਗੱਲ ਸੋਚਣੀ ਚਾਹੀਦੀ ਸੀ ਵੀ ਪਹਿਲਾਂ ਕਿੱਡੀ ਬੜੀ ਕੁਰਬਾਨੀ ਹੈ ਭਾਈ ਬਲਵੰਤ ਸਿੰਘ ਰਾਜੋਆਣੇ ਦੀ।
ਜੀ।
ਉਹਨਾਂ ਦੀ ਭੈਣ ਨੂੰ, ਬੀਬੀ ਕਮਲਜੀਤ ਕੌਰ ਨੂੰ ਲਿਆ ਕੇ ਬਾਦਲਾਂ ਨੇ ਤਰਨਤਾਰਨ ਤੋਂ, ਸੌਰੀ, ਸੰਗਰੂਰ ਤੋਂ ਖੜ੍ਹਾਤਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਮੁਕਾਬਲੇ 'ਚ, ਪਰ ਉੱਥੋਂ ਉਸ ਭੈਣ ਦੀ, ਸਾਡੀ ਭੈਣ ਦੀ ਉੱਥੋਂ ਜ਼ਮਾਨਤ ਜ਼ਬਤ ਹੋ ਗਈ। ਉਹ ਇਹਨਾਂ ਦੇ ਕਾਰਨ ਹੋਈ। ਇਹਨਾਂ ਨੇ ਉਸ ਐਡੇ ਬੜੇ ਕੌਮ ਦੇ ਜਰਨੈਲ ਦੀ ਰੋਲ ਕੇ ਰੱਖਤੀ, ਬਹਾਦਰੀ ਰੋਲ ਕੇ ਰੱਖਤੀ। ਉੱਥੇ ਬੀਬੀ ਜੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜ਼ਮਾਨਤ ਜ਼ਬਤ ਕਰਾਉਣੀ ਪਈ। ਉਹ ਕਿਉਂ ਕਰਾਉਣੀ ਪਈ? ਇਹਨਾਂ ਬੰਦਿਆਂ ਦੀ ਖਾਤਰ, ਕਿਉਂਕਿ ਸਿੱਖ ਕੌਮ ਬਾਦਲ ਪਰਿਵਾਰ ਨੂੰ ਨਕਾਰ ਚੁੱਕੀ ਹੈ। ਇਹਨਾਂ ਲੋਕਾਂ ਨੇ ਰੱਜ ਕੇ ਕੀਤੀ ਹੈ, ਸਿੱਖ ਕੌਮ ਦੀ ਕਿਰਦਾਰ ਕੁਸ਼ੀ ਕੀਤੀ ਹੈ। ਇਹ ਸਿੱਖ ਕੌਮ ਨੂੰ ਆਪਣਾ ਬੰਧੂਆ ਮਜ਼ਦੂਰ ਸਮਝ ਕੇ ਡੇਰੇ ਸਰਸੇ ਵਾਲੇ ਵਰਗਿਆਂ ਨੂੰ ਖੁਸ਼ ਕਰਦੇ ਰਹੇ ਨੇ। ਇਹਨਾਂ ਨੇ ਕਿਹਾ ਵੀ ਸਿੱਖ ਕੌਮ ਦੇ ਕੋਲ ਤਾਂ ਕੋਈ ਹੋਰ ਕੋਈ ਪਾਰਟੀ ਨਹੀਂ ਹੈਗੀ, ਹੋਰ ਕੋਈ ਪਾਰਟੀ ਨਹੀਂ, ਇਹ ਤਾਂ ਸਾਡੇ ਬੰਧੂਆ ਮਜ਼ਦੂਰ ਨੇ, ਇਹਨਾਂ ਨੇ ਤਾਂ ਵੋਟ ਤੱਕੜੀ ਦੇ ਉੱਤੇ ਹੀ ਲਾਉਣੀ ਹੈ। ਉਹ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਦੱਸ ਰਹੇ ਨੇ, ਜਿਹੜੀ ਤੱਕੜੀ ਚਿੱਟਾ ਤੋਲਦੀ ਤੋਲਦੀ ਅੱਜ ਉੱਥੇ ਪਟਿਆਲਾ ਜੇਲ੍ਹ ਦੀਆਂ ਬੈਰਕਾਂ ਦੇ ਵਿੱਚ ਬੰਦ ਕਰੀ ਹੋਈ ਹੈ। ਉਹ ਤੱਕੜੀ ਨੂੰ ਇਹ ਬਾਬੇ ਨਾਨਕ ਦੀ ਤੱਕੜੀ ਦੱਸਦੇ ਰਹੇ ਨੇ ਲੋਕ।
ਸਰ ਜੀ, ਮੈਨੂੰ ਬਹੁਤ ਵਧੀਆ ਲੱਗਾ ਤੁਹਾਡਾ ਦੱਸਣਾ। ਇੱਕ ਗੱਲ ਚੋਂ ਗੱਲ ਚੱਲ ਪਈ, ਐਡਾ ਵੱਡਾ ਬਜਟ ਹੋਣ ਦੇ ਨਾਂ ਤੇ ਸ਼੍ਰੋਮਣੀ ਕਮੇਟੀ ਦਾ, ਉਹ ਧਰਮ ਜਿਹੜਾ ਸੀ ਆਪਣਾ ਸਿੱਖ ਧਰਮ ਦੇ ਵਿੱਚ ਪ੍ਰਚਾਰ ਕਰਨਾ ਸੀ, ਉਹ ਕਿਤੇ ਵੀ ਨਹੀਂ ਹੋਇਆ, ਸਗੋਂ ਸਿੱਖ ਧਰਮ ਪਰਿਵਰਤਨ ਹੋ ਗਿਆ ਜੀ। ਉਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਿੰਡਾਂ ਦੇ ਵਿੱਚੋਂ ਬੱਸਾਂ ਭੇਜ ਦਿੰਦੇ ਨੇ, ਬੱਸਾਂ ਜਾਂਦੀਆਂ ਨੇ ਪਿੰਡਾਂ ਦੇ ਵਿੱਚੋਂ, ਲੋਕਾਂ ਨੂੰ ਲੈ ਕੇ ਆਉਂਦੇ ਨੇ, ਸ਼ਰਾਬ ਦੇ ਲਾਲਚ ਦੇ ਕੇ ਲੈ ਕੇ ਆਉਂਦੇ ਨੇ। ਨਾਲ ਗੁਆਂਢੀ ਇਤਿਹਾਸਕ ਗੁਰਦੁਆਰੇ ਦੇ ਵਿੱਚੋਂ ਕਿਸੇ ਦਾ ਲੰਗਰ ਤਿਆਰ ਹੋ ਕੇ ਆਉਂਦਾ, ਗੱਤੇ ਦੀਆਂ ਪੇਟੀਆਂ ਦੇ ਵਿੱਚ ਬ੍ਰੈਡ, ਪਕੌੜੇ, ਸਮੋਸੇ ਬਣ ਕੇ ਪੈਕ ਹੋ ਕੇ ਆਉਂਦੇ ਨੇ। ਉਹਨੂੰ ਵਰਕਰ, ਇਹਨਾਂ ਦੇ ਵਰਕਰ ਦਿਨੇ ਆਪਣੀ ਭੁੱਖ ਹਟਾਉਂਦੇ ਨੇ, ਸ਼ਾਮ ਨੂੰ ਫਿਰ ਦਾਰੂ ਦੀਆਂ ਬੋਤਲਾਂ ਧਰ ਦਿੰਦੇ, ਪੇਟੀਆਂ ਧਰ ਦਿੰਦੇ ਨੇ ਗੱਡੀਆਂ ਦੇ ਵਿੱਚ। ਉਹ ਫਿਰ ਕਿਤੇ ਖੜ੍ਹ ਕੇ, ਕਿਤੇ ਬਾਹਰ ਉਜਾੜ ਦੇ ਵਿੱਚ, ਰੋਡ ਦੇ ਉੱਤੇ, ਇੱਕ ਨਿਵੇਕਲੇ ਥਾਂ ਦੇ ਉੱਤੇ ਖੜ੍ਹ ਕੇ ਫਿਰ ਉਹ ਗੁਰੂ ਘਰ ਦੇ ਲੰਗਰ ਦੇ ਨਾਂ ਦੇ ਉੱਤੇ ਲਿਆਂਦੇ ਹੋਏ ਬ੍ਰੈਡ ਪਕੌੜੇ ਦੇ ਨਾਲ ਦਾਰੂ ਦਾ ਪੈਗ ਲਾਉਂਦੇ ਨੇ। ਜਦੋਂ ਫਿਰ ਪੋਲਿੰਗ ਬੂਥ ਲੱਗਦੇ ਨੇ ਇਹਨਾਂ ਦੇ, ਜਿੱਥੇ ਜਿੱਥੇ ਕੈਂਡੀਡੇਟ ਹੁੰਦੇ ਨੇ, ਸਿਲਵਰ ਪੇਪਰ ਦੇ ਵਿੱਚ ਪੈਕ ਹੋ ਕੇ ਫਿਰ ਲੰਗਰ ਆਉਂਦਾ ਉੱਥੇ ਇਹਨਾਂ ਦੇ ਪੋਲਿੰਗ ਬੂਥਾਂ ਦੇ ਉੱਤੇ, ਗੁਰੂ ਘਰਾਂ ਦੇ ਵਿੱਚੋਂ ਆਉਂਦਾ। ਅੱਧੀ ਵੋਟ ਤਾਂ ਉਸੇ ਸਮੇਂ ਟੁੱਟ ਜਾਂਦੀ ਹੈ ਜਦ ਉੱਤੇ ਲਿਖਿਆ ਹੁੰਦਾ, ਵਾਹਨ ਦੇ ਉੱਤੇ ਲਿਖਿਆ ਹੁੰਦਾ SGPC।
ਜੀ, ਜੀ, ਜੀ।
ਟਰਾਲੀ ਵਾਲੀਆਂ ਬਲੈਰੋ ਗੱਡੀਆਂ ਆਉਂਦੀਆਂ ਨੇ ਜਿਹੜੀਆਂ SGPC ਨੂੰ ਦਿੱਤੀਆਂ ਹੋਈਆਂ ਨੇ ਉੱਥੇ ਲੰਗਰ ਦਾ ਰਾਸ਼ਨ ਲਿਆਉਣ ਵਾਸਤੇ। ਜਦੋਂ ਗੱਡੀ ਉੱਥੇ ਆ ਕੇ ਖੜ੍ਹਦੀ, ਉੱਤੇ ਲਿਖਿਆ ਹੁੰਦਾ SGPC, ਉਹਦੇ ਵਿੱਚੋਂ ਪੇਟੀਆਂ, ਗੱਤੇ ਦੀਆਂ ਪੇਟੀਆਂ ਚੋਂ, ਟੋਕਰਿਆਂ ਚੋਂ ਲੰਗਰ ਨਿਕਲਦਾ, ਸਿਲਵਰ ਪੇਪਰ ਦੇ ਵਿੱਚ ਲਪੇਟ ਕੇ ਫੁਲਕੇ ਉੱਥੇ ਵਰਤਾਉਂਦੇ ਨੇ। ਜਦੋਂ ਇਹ ਆਪਣੇ ਪੋਲਿੰਗ ਏਜੰਟਾਂ ਨੂੰ, ਉੱਥੇ ਅੱਧੀ ਵੋਟ ਤਾਂ ਇਹਨਾਂ ਦੀ ਉਸੇ ਸਮੇਂ ਟੁੱਟ ਜਾਂਦੀ। ਸਾਨੂੰ ਉਸ ਗੱਲ ਦਾ ਬੜੀ ਖੁਸ਼ੀ ਹੋ ਰਹੀ ਹੈ ਵੀ
ਜੀ।
ਹਾਂ, ਉਹ ਖੁਸ਼ੀ ਹੋ ਰਹੀ ਹੈ ਸਾਨੂੰ ਉਸ ਗੱਲ ਦੀ ਵੀ ਇਹ ਕਰ ਰਹੇ ਨੇ, ਕੌਮ ਨੂੰ ਪਤਾ ਲੱਗ ਰਿਹਾ। ਜਬੈ ਬਾਣ ਲੱਗਿਓ ਤਬੈ ਰੋਸ ਜਾਗਿਓ, ਇਹਨਾਂ ਦੀ ਅਰਥੀ ਦੇ ਵਿੱਚ ਕਿੱਲ ਗੱਡ ਰਹੀ ਹੈ।
ਹੁਣ ਸਰਦਾਰ ਸਾਹਿਬ, ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਸਮਰਥਨ ਕਰਨ ਆਏ ਹੋ, ਤੇ ਹਿੰਦੂ ਵੋਟ ਦਾ ਤੁਹਾਡੇ ਪ੍ਰਤੀ ਤੁਹਾਨੂੰ ਕਿਵੇਂ ਲੱਗਦਾ ਵੀ ਤੁਹਾਨੂੰ
ਦੇਖੋ ਜੀ, ਇਹ ਅਸੀਂ ਨਾ ਤਾਂ ਹਿੰਦੂ ਵੋਟ ਦੇ ਅਸੀਂ ਪਹਿਲਾਂ ਖਿਲਾਫ ਸੀ, ਹਿੰਦੂ ਭਾਈਚਾਰੇ ਦੇ ਪਹਿਲਾਂ ਖਿਲਾਫ ਸੀ, ਨਾ ਹੀ ਅਸੀਂ ਹੁਣ ਖਿਲਾਫ ਹਾਂ, ਨਾ ਹੀ ਅਸੀਂ ਭਵਿੱਖ ਵਿੱਚ ਰਹਾਂਗੇ। ਇਹ ਤਾਂ ਇੱਕ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਉੱਤੇ ਇਹ ਪਾਰਟੀਆਂ ਸਾਨੂੰ ਇਹ ਹਿੰਦੂ ਵਿਰੋਧੀ ਸਿੱਧ ਕਰਕੇ ਵੋਟਾਂ ਬਟੋਰਦੀਆਂ ਫਿਰਦੀਆਂ ਨੇ, ਪਰ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਦੇਖੋ, ਜੇ ਇਹ ਗੱਲ ਹੋਵੇ ਤਾਂ ਸਰਹੰਦ ਦੇ ਇਤਿਹਾਸ ਦੇ ਹੀਰੋ
ਜੀ।
ਸੇਠ ਟੋਡਰ ਮੱਲ ਜੀ ਨੂੰ, ਜਿਨ੍ਹਾਂ ਨੇ ਮੋਹਰਾਂ ਵਿਛਾ ਕੇ ਮਾਤਾ ਜੀ ਅਤੇ ਗੁਰੂ ਸਾਹਿਬ ਦੇ ਦੋ ਮਾਸੂਮ ਬੱਚਿਆਂ ਵਾਸਤੇ ਜ਼ਮੀਨ ਖਰੀਦੀ ਸਰਹੰਦ ਦੇ ਸੂਬੇਦਾਰ ਕੋਲੋਂ, ਉਹਨੂੰ ਅਸੀਂ ਕਿਹੜੇ ਖਾਤੇ 'ਚ ਪਾਏਂਗੇ?
ਜੀ, ਜੀ, ਜੀ।
ਜੇ ਅਸੀਂ ਹਿੰਦੂ ਵਿਰੋਧੀ ਹੋਈਏ ਤਾਂ ਅਸੀਂ ਜਿਹੜੇ ਹਿੰਦੂਆਂ ਨੇ ਨਵੰਬਰ 84 ਦੇ ਦੰਗਿਆਂ ਵੇਲੇ ਦਿੱਲੀ ਦੇ ਵਿੱਚ ਸਿੱਖ ਪਰਿਵਾਰਾਂ ਨੂੰ ਆਪਣੇ ਘਰਾਂ ਦੇ ਵਿੱਚ ਜਾਨ ਦੇ ਉੱਤੇ ਖੇਡ ਕੇ ਪਨਾਹ ਦਿੱਤੀ ਹੈ, ਉਹਨਾਂ ਨੂੰ ਅਸੀਂ ਕਿਹੜੇ ਖਾਤੇ 'ਚ ਪਾਏਂਗੇ? ਕਿਸਾਨ ਮੋਰਚਾ ਲੱਗਿਆ।
ਜੀ, ਜੀ, ਜੀ।
ਮੇਘਾਲਿਆ ਦੇ ਰਾਜਦੂਤ ਮਰਹੂਮ ਸ੍ਰੀ ਸੱਤਿਆਪਾਲ ਮਲਕ ਜੀ ਅੱਜ ਸਾਡੇ ਵਿੱਚੋਂ ਨਹੀਂ ਰਹੇ।
ਜੀ।
ਉਹਨਾਂ ਨੇ ਤੇ 13 ਅਪ੍ਰੈਲ 1919 ਦੇ ਸਾਕੇ ਦੀ ਗੱਲ ਵੱਲ ਇਸ਼ਾਰਾ ਕਰਕੇ ਗੱਲ ਕਰੀ।
ਜੀ।
1940 ਦੇ ਵਿੱਚ ਜਿਹੜੇ ਪੜਾਕੇ ਪਵਾਏ ਜਾ ਕੇ ਕੈਕਸਟਨ ਹਾਲ, ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਊਧਮ ਸਿੰਘ ਦਾ ਹਵਾਲਾ ਦੇ ਕੇ ਉਹਨੇ ਮੋਦੀ ਹਕੂਮਤ ਨੂੰ ਯਾਦ ਕਰਵਾਇਆ, ਕਹਿੰਦਾ ਇਹਨਾਂ ਨਾਲ ਪੰਗਾ ਨਾ ਲਏ ਤਾਂ 21 ਸਾਲ ਸੱਤ ਸਮੁੰਦਰਾਂ ਤੱਕ ਆਪਣੇ ਦੁਸ਼ਮਣ ਦਾ ਪਿੱਛਾ ਕਰਦੇ ਰਹਿੰਦੇ ਨੇ।
ਜੀ, ਜੀ।
ਉਹਦੇ ਮਰਹੂਮ ਸ਼੍ਰੀ ਸੱਤਿਆਪਾਲ ਮਲਕ ਜੀ ਦੇ ਹਿੰਦੂ ਭਾਈਚਾਰੇ ਨੂੰ ਫਿਰ ਅਸੀਂ ਕਿਹੜੇ ਖਾਤੇ ਵਿੱਚ ਪਾਏਂਗੇ?
ਜੀ।
ਇਹ ਬਿਲਕੁਲ ਝੂਠੀ ਗੱਲ ਹੈ। ਅਸੀਂ ਮਾਨਸ ਕੀ ਜਾਤ ਸਭ ਏਕੈ ਪਹਿਚਾਨਿਓ ਦੇ ਸਿਧਾਂਤ ਦੇ ਉੱਤੇ ਪਹਿਰਾ ਦਿੰਦੇ ਹੋਏ ਅਸੀਂ ਸਰਬ ਸਾਂਝੀਵਾਲਤਾ ਦੇ ਪ੍ਰਤੀ।